ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ, ਜਿਨ੍ਹਾਂ 'ਚ ਕੋਈ ਸੂਈ ਆ ਤੇ ਕੋਈ ਗੱਭਣ ਆ। ਸੂਈਆਂ ਦੀ ਆਪਣੀ ਇੱਥੇ ਆ ਕੇ 2 ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ ਜੀ। ਇੱਥੇ ਵੇਖ ਚਾਖ ਕੇ ਪਸ਼ੂ ਲਿਆ ਕਰੋ। ਪਸ਼ੂ ਤੁਸੀਂ ਖਰੀਦਣਾ ਵਾ ਤੇ ਤਸੱਲੀ ਕਰਨ ਦੀ ਜ਼ਿੰਮੇਵਾਰੀ ਵੀ ਤੁਹਾਡੀ ਆਪਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾ ਵੀਰ ਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਬੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
7508511814 ਜੀ।
ਠੀਕ ਹੈ।
ਹਾਂਜੀ ਵੀਰ ਜੀ।
ਕਿੰਨੀਆਂ ਅੱਜ? ਤਿੰਨ?
ਅੱਜ ਭਾਜੀ ਤਿੰਨ ਵੈੜਾਂ ਜੋ, ਇੱਕ ਸੂਣ ਵਾਲੀ ਵੈੜ ਤੇ ਦੋ ਸੂਈਆਂ ਜੋ।
ਅੱਛਾ, ਦੋ ਸੂਈਆਂ ਹਨਾ।
ਹਾਂਜੀ।
ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਹੀ ਕਰ ਲਈਏ।
ਇਹ ਯਾਰ ਭਾਈ ਦੂਜਾ ਸੂਆ ਵੈੜ ਸੂਈ ਜੋ, ਬੱਚਾ ਨਹੀਂ ਹੈਗਾ ਇਹਦਾ, ਮਹੀਨੇ ਦੇ ਅੰਦਰ ਬਾਹਰ ਹੋਏ ਸੂਈ ਨੂੰ।
ਅੱਛਾ ਜੀ।
ਦੁੱਧ ਭਾਈ 10 ਕਿਲੋ ਤਿਆਰ ਹੋਊਗਾ ਥੱਲੇ।
ਅੱਛਾ, 10 ਕਿੱਲੋ ਹੈਗਾ ਜੀ ਪੱਕਾ ਦੁੱਧ?
ਹਾਂਜੀ ਭਾਜੀ, ਤਸੱਲੀ ਕਰਕੇ ਇੱਥੋਂ ਖੜੇ ਕੋਈ।
ਚਲੋ ਇਹ ਆ ਵੀ ਕੋਈ ਤਸੱਲੀ ਕਰਕੇ ਲੈ ਜਾਏ, ਕਿਹੜੀ ਮੰਡੀ 'ਚ ਵੱਜੀ ਹੈ, ਘਰ 'ਚ ਵੱਜੀਆਂ, ਦੋ ਦੋ ਟਾਈਮ ਚਵਾਈ ਹੋ ਜਾਣੀ ਹੈ। ਬਾਕੀ ਇਹ ਆ ਵੀ ਹੈ ਚਲੋ ਕ੍ਰੋਸ 'ਚ ਆ, ਗਰਮੀ ਗਰਮੀ ਜਿਹੜਾ ਵਾ ਵਧੀਆ ਦੁੱਧ ਚਵਾਈ ਜਾਊਗੀ।
ਲਓ ਜੀ ਭਾਜੀ, ਗਰਮੀ ਦੇ
ਆਜੋ ਲੈ ਆਓ ਜੀ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਵਾ, ਦੂਰ ਦੂਰ ਜਿਹੜਾ ਥਣ ਲੱਗਾ।
ਬਾਕੀ ਵੀਰ ਜੀ ਹੈ ਠੰਡੀ ਸੀਲ ਜੋ, ਬਿਨਾਂ ਰੱਸੀ ਤੋਂ ਬਿਨਾਂ ਪਹਾੜੇ ਤੋਂ।
ਠੀਕ ਹੈ।
ਹਾਂਜੀ, ਚਵਾ ਵਿਖਾ ਦਿੰਦੇ ਜਰਾ।
ਆ ਵੇਖ ਸਕਦੇ, ਕੋਈ ਰੱਸੀ ਦੀ ਲੋੜ ਨਹੀਂ। ਠੀਕ ਹੈ ਜੀ।
ਚੋਣ ਹਾਰੀ ਭਾਈ ਐ ਪੂਰੀ ਪੋਲੀ ਜੋ।
ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਜੋ ਮਰਜ਼ੀ ਕਰੇ, ਜਿਹੜੀ ਵੈੜ ਦੇਣੀ ਪੂਰੇ 20,000 ਦੀ ਦਵਾਂਗੇ।
ਅੱਛਾ, 20,000 ਦੀ ਦੇ ਦੋ।
2000 ਭਾਈ ਛੋੜ 18,000 ਰੁਪਏ ਦਵਾਂਗੇ।
ਠੀਕ ਆ।
ਹਾਂਜੀ ਭਾਈ, ਦੁੱਧ 10 ਕਿਲੋ ਐ ਤਿਆਰ ਹੋਊ, ਬਾਕੀ ਠੰਡੀ ਸੀਲ ਜੋ ਵੈੜ।
ਠੀਕ ਹੈ ਜੀ।
ਹਾਂਜੀ।
ਤੇ ਆ ਗੱਭਣ ਜੇ?
ਤੇ ਗੱਭਣਾ ਦੇ ਭਾਜੀ ਹਫਤਾ ਖੜਦੀ ਜੋ ਵੈੜ, ਜਰਸੀ ਜੋ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਭਾਈ 10 ਤੋਂ ਪਲੱਸ ਹੀ ਚਵਾਊਗੀ।
ਤੋਰ ਦੋ ਫਿਰ।
ਇਹ ਵੀ ਦੂਜਾ ਸੂਆ ਜੋ ਵੈੜ। ਬਾਕੀ ਕਹਿੰਦੇ ਯਾਰ ਭਾਈ ਸਾਰੀ ਗਰਮੀਆਂ ਇਹਨੇ ਦੁੱਧ ਚਵਾਉਣਾ ਤਾਜ਼ੀ ਸੂਣੀ ਚ।
ਠੀਕ ਆ।
ਹਾਂਜੀ।
ਆ ਲੈ।
ਬਾਕੀ ਵੀਰ ਜੀ ਥਣ ਥੁਣ ਵਿਖਾ ਦਿਓ, ਹੈ ਵੀ ਠੰਡੀ ਸੀਲ ਜੋ ਵੈੜ।
ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਇਹਦਾ ਛੋਟਾ ਜਿਹਾ ਕਰ ਦੇਣਾ ਆਪਾਂ, ਮੁੱਲ ਕਰਾਉਣ ਜੋ ਮਰਜ਼ੀ ਕਰੀਏ 25,000 ਰੁਪਏ ਦੇ ਦਈਏ।
ਕਰ ਦਈਏ ਥੋੜੀ ਬਹੁਤੀ ਛੋਟ।
1000 ਰੁਪਈਆ ਭਾਜੀ ਛੋਟ, 24,000 ਰੁਪਏ ਦੇ ਦਾਂਗੇ।
ਅੱਛਾ, 24,000 ਦੀ ਦੇ। ਠੀਕ
ਬਾਕੀ ਵੀਰ ਜੀ ਹਫਤਾ ਵੀ ਸਾਂਭ ਲੈ, ਵੈੜ ਚੰਗੀ ਜੋ।
ਠੀਕ ਹੈ।
ਆਹ ਵੀਰ ਜੀ ਫਾਰਮ ਦੀ ਵੈੜ ਆ ਗਈ ਜੇ ਵੱਡੀ।
ਚੰਗੇ ਕੱਦ ਕਾਠ ਚ ਹੱਤਰਾ।
ਹਾਂਜੀ, ਇਹ ਹਰੇ ਭਾਈ ਜਮਾਂਦਰੂ ਤਿੱਲੜ ਜੋ, ਤਿੰਨ ਥਣ ਜੋ ਇਹਦੇ।
ਅੱਛਾ, ਤਿੰਨ ਹੀ ਥਣ ਆ ਇਹਦੇ।
ਅਗਲਾ ਥਣ ਨਹੀਂ ਜੋ ਵੀਰ ਜੀ ਹੈਗਾ ਇਹਦਾ।
ਤੇ ਬੱਚਾ ਵੀ ਨਹੀਂ ਹੈਗਾ ਹਨਾ?
ਬੱਚਾ ਨਹੀਂ ਹੈਗਾ ਭਾਜੀ, ਗਾਂ ਇਹਨੂੰ 40 ਦਿਨ ਹੋਏ ਟੀਕਾ ਭਰੇ ਨੂੰ, ਪਰ ਆਪਾਂ ਚੈੱਕ ਨਹੀਂ ਕਰਾਈ।
ਤੇ ਦੁੱਧ ਹੁਣ ਕਿੰਨਾ ਜੇ?
ਦੁੱਧ ਭਾਜੀ 12 ਕਿਲੋ ਐ ਤਿਆਰ ਹੋ ਤਿੰਨਾਂ ਥਣਾਂ ਚੋਂ।
ਅੱਛਾ, ਤਿਆਰ ਹੁਣ ਮੌਕੇ ਤੇ।
ਹਾਂਜੀ ਵੀਰ ਜੀ।
ਤੋਰੋ ਹਾਂ ਫਿਰ ਇਹਨਾਂ ਨੂੰ।
ਬਾਕੀ ਰੰਗ ਰੂਪ ਭਾਜੀ ਸ਼ਾਈਨਿੰਗ ਚੰਗੀ ਜੋ ਵੈੜ ਦੀ, ਕੋਈ ਵੱਡੀ ਵੱਛੀ ਹੈ।
ਬਾਕੀ ਕੱਦ ਕਾਠ ਪੱਖੋਂ ਚੰਗੀ ਆ। ਗਾਂ ਜਿਸ ਤਰ੍ਹਾਂ ਕਹਿੰਦੇ ਕਿ ਟੀਕਾ ਭਰਿਆ ਵਾ, ਜੇ ਨਿਕਲ ਆਉਂਦੀ ਆ ਤੇ ਸੱਜਰ ਦੁੱਧ ਚੰਗਾ ਕੱਢੀ ਜਾਊ।
ਦੁੱਧ ਭਾਜੀ 20 ਤੋਂ ਪਲੱਸ ਹੀ ਚਵਾਉਂਦੀ ਰਹੀ ਹੈ ਸੱਜਰ।
ਆ ਥਣ ਤੇ ਦੇਖ ਸਕਦੇ ਆ ਆਪਾਂ ਲਾਗੇ ਤੋਂ ਦਾ ਅਗਲਾ ਥਣ ਨਹੀਂ ਚੱਲਦਾ ਦੂਸਰੇ ਬਹਿਣੀ ਵਾਲੇ ਪਾਸੇ ਦਾ।
ਬਾਕੀ ਭਾਈ ਚਵਾ ਚੂ ਵਿਖਾ ਦਿੰਦੇ ਇਹਦਾ। ਨਾ ਬਾਕੀ ਯਾਰ ਭਾਈ ਇਦਾਂ ਹੀ ਬਾਈ ਠੰਡੀ ਸੀ ਦਾ।
ਠੀਕ ਹੈ ਵੀ ਠੰਡੀ ਧੀਰੀ ਆ ਜਿਹੜੀ।
ਆ ਵਿਖਾ ਦਿਓ ਵੀਰ ਜੀ ਚਵਾ ਦਾ।
ਥੋੜਾ ਡਰਦੀ ਡਰਦੀ ਆ। ਆਹ ਦੇਖ ਸਕਦੇ ਇਹਦਾ ਵੀ ਚਵਾ।
ਯਾਰ ਭਾਜੀ ਪੋਲੀ ਰੂ ਵਰਗੀ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਫਿਰ ਮੁੱਲ
ਮੁੱਲ ਵੀਰ ਜੀ ਇਹਦਾ ਛੋਟਾ ਜਿਹਾ ਹੀ ਆ, ਮੁੱਲ ਜੋ ਮਰਜ਼ੀ ਕਰੀਏ 25,000 ਰੁਪਏ ਦੇ ਦਾਂਗੇ।
ਕਿੰਨਾ? ਅੱਛਾ, ਇਹ ਵੀ 25,000 ਦੀ।
1000 ਭਾਜੀ ਛੋਟ, 24,000 ਰੁਪਏ ਦੇ ਦਾਂਗੇ।
ਅੱਛਾ, 24,000 ਦੀ ਦੇ ਦੋਗੇ।
ਹਾਂਜੀ, ਇਹਦਾ ਹਰ ਭਾਜੀ ਵੰਡ ਵੁੰਡ ਬੰਦ ਕਰ ਦੁੱਧ ਦੇ ਥੱਲੇ 15 ਕਿਲੋ ਸੀ।
ਠੀਕ ਹੈ ਜੀ।
ਹਾਂਜੀ, ਹੁਣ ਹੀ ਭਾਜੀ 12 ਕਿਲੋ ਤਿਆਰ ਹੋਊਗਾ।
ਠੀਕ ਹੈ ਜੀ।
ਬਾਕੀ ਭਾਈ ਸੂਆ ਸੂਆ ਮਾਲ ਆਪਣੀ ਚੈੱਕ ਬਾਅਦ ਤਸੱਲੀ ਕਰਕੇ ਇੱਥੋਂ ਖੜੋ।
ਤਸੱਲੀ ਇੱਥੋਂ ਕਰਕੇ ਖੜੋ ਹਨਾ।
ਹਾਂਜੀ ਵੀਰ ਜੀ।
ਜਿਸ ਤਰ੍ਹਾਂ ਅਸੀਂ ਪਹਿਲਾਂ ਵੀ ਬੇਨਤੀ ਇਹੀ ਕੀਤੀ ਸੀ ਵੀ ਇੱਥੋਂ ਹੀ ਆਪਣੀਆਂ ਦੋ ਦੋ ਟਾਈਮ ਚਵਾਈ ਕਰਕੇ ਪਸ਼ੂ ਖਰੀਦੋ। ਪਸ਼ੂ ਤੁਸੀਂ ਖਰੀਦਣਾ ਵਾ ਤੇ ਤਸੱਲੀ ਕਰਕੇ ਖੜਨ ਦੀ ਜ਼ਿੰਮੇਵਾਰੀ ਵੀ ਤੁਹਾਡੀ ਆਪਣੀ ਆ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ।